ਸਨਮਾਨ ਜੋਗ ਜੁਗੋ ਜੁਗ ਅਟਲ ਤਨ ਤਨ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਦਾ ਆਨੰਦ ਮਾਣੇ ਸਾਧ ਸੰਗਤ ਜੀਓ ਵੱਡਿਆਂ ਭਾਗਾਂ ਵਾਲੇ ਹੋ ਸਤਿਗੁਰ ਦੀ ਪਵਿੱਤਰ ਗੋਦ ਚ ਪਹੁੰਚੇ ਹੋ ਜਿਹਨੇ ਇੱਥੇ ਬੈਠੇ ਹੋ ਜਾਂ ਘਣਾ ਚ ਬੈਠ ਕੇ ਵੇਖ ਰਹੇ ਹੋ ਸਤਗੁਰ ਦੇ ਅਦਬ ਸਤਕਾਰ ਦੇ ਵਿੱਚ ਦੋਵੇਂ ਹੱਥ ਜੋੜ ਲਓ ਜੀ ਸਤਗੁਰ ਜੀ ਵੱਲੋਂ ਬੁਲੰਦ ਕੀਤੀ ਫਤਿਹ ਬਲਾਓ ਪਿਆਰ ਚੱਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤ ਸੰਗਿਓ ਜਦੋਂ ਵੀ ਸਤਗੁਰ ਦੇ ਪਵਿੱਤਰ ਗੋਦ ਵਿੱਚ ਆਉਣਾ ਹੈ ਨਾ ਅੰਦਰੋਂ ਖਾਲੀ ਹੋ ਕੇ ਆਉਣਾ ਹੈ ਹੱਥ ਜੋੜ ਕੇ ਨਿਮਰਤਾ ਸਹਿਤ ਇਹ ਬੇਨਤੀ ਕਰਨੀ ਹੈ ਗੁਰੂ ਗ੍ਰੰਥ ਸਾਹਿਬ ਦੇ ਚਰਨਾ ਦੇ ਵਿੱਚ हे ਗਰੀਬ ਨੂੰ ਆਏ ਸਤਿਗੁਰ ਜੀ ਤੁਹਾਡੇ ਵਰਗਾ ਕੋਈ ਦਾਤਾ ਨਹੀਂ ਤੇ ਮੇਰੇ ਵਰਗਾ ਕੋਈ ਮੰਗਤਾ ਨਹੀਂ ਇਹ ਬੇਨਤੀ ਕਰਦੀ ਹੈ ਪਿਤਾ ਜੀ ਹਮ ਭੀਖਕ ਭਿਖਾਰੀ ਤੇਰੇ ਤੂੰ ਨਿਜਪਤ ਹੈ ਦਾਤਾ ਤ ਮੰਗਣਾ ਕੀ ਹੈ ਹੋ ਹੋ ਜਿਆਲ ਨਾਮਦੇਵ ਮੰਗਤ ਜਨ ਕੋ ਸਦਾ ਰਹੂ ਰੰਗ ਰੰਤਾ ਇਹ ਬੇਨਤੀ ਕਰਦੀ ਹੈ ਤੂੰ ਪ੍ਰਭ ਦਾਤਾ ਦਾਨਵਤ ਪੂਰਾ ਹਮ ਥਾਰੇ ਪੇਖਾਰੇ ਜੀਓ ਮੈਂ ਕਿਆ ਮੰਗੂ ਕਿਛ ਥਿਰ ਨ ਰਹੀ ਹਰ ਦੀਜੇ ਨਾਮ ਪਿਆਰੀ ਜੀਓ ਕਟੌਜ ਦਾ ਇਲਾਕਾ ਹੈ ਭਗਾ ਵਾਲਿਓ ਇਕ ਬਹੁਤ ਹੀ ਗਰੀਬ ਕਵੀ ਹੈ ਬਹੁਤ ਗਰੀਬ ਜੇ ਸਵੇਰ ਦਾ ਪ੍ਰਸ਼ਾਦਾ ਛਕਦਾ ਹੈ ਤੇ ਦੁਪਹਿਰ ਦੇ ਪ੍ਰਸ਼ਾਦ ਦੀ ਚਿੰਤਾ ਹੁੰਦੀ ਹੈ ਜੇ ਦੁਪਹਿਰ ਦਾ ਪ੍ਰਸ਼ਾਦਾ ਛਕਦਾ ਹੈ ਤੇ ਰਾਤ ਦੇ ਪ੍ਰਸ਼ਾਦ ਦੀ ਚਿੰਤਾ ਆਉਂਦੀ ਅਤ ਦੀ ਗਰੀਬੀ ਹੈ ਗੁਣ ਹੈ ਕਵਤਾਵਾ ਬੋਲਦਾ ਹੈ ਇਹਦੀ ਗਰੀਬੀ ਦਾ ਮਜ਼ਾਕ ਲੋਕ ਕਰਦੇ ਨੇ ਸਤ ਸੰਗਿਓ ਕਿਸੇ ਨੂੰ ਆਖਿਆ ਜੇ ਤੇਰੇ ਗੁਨਾ ਦਾ ਮੁੱਲ ਪੈ ਸਕਦਾ ਹੈ ਤੋ ਇੱਕੋ ਹੀ ਥਾਂ ਹੈ ਵੀ ਉਹ ਕਿਹੜੀ ਕਹਿੰਦੇ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਘਰ ਕਲਗੀਧਰ ਪ੍ਰੀਤਮ ਕਵੀਆਂ ਦਾ ਬੜਾ ਸਤਿਕਾਰ ਕਰਦੇ ਨੇ ਕਵੀਆਂ ਨੂੰ ਬੜਾ ਮਾਨ ਦਿੰਦੇ ਨੇ ਤੂੰ ਗੁਰੂ ਗੋਬਿੰਦ ਸਿੰਘ ਦੀ ਸ਼ਰਨ ਵਿੱਚ ਜਾ ਉੱਥੇ ਤੈਨੂੰ ਮਾਣ ਸਤਿਕਾਰ ਮਿਲੇਗਾ ਸਤ ਸੰਗਿਓ ਇਹ ਧੰਨ ਗੁਰੂ ਗੋਬਿੰਦ ਸਿੰਘ ਪਿਤਾ ਜੀ ਦੀ ਸ਼ਰਨ ਵਿੱਚ ਅਨੰਦਪੁਰ ਸਾਹਿਬ ਪਹੁੰਚਦਾ ਹੈ ਉੱਥੇ ਜਾ ਕੇ ਕਿਸੇ ਨੂੰ ਬੇਨਤੀ ਕਰਦਾ ਹੈ ਕਵੀ ਦਰਬਾਰ ਕਦੋਂ ਲੱਗਦਾ ਹੈ ਕਹਿੰਦਾ ਤੂੰ ਕੀ ਲੈਣਾ ਆਖਣ ਲੱਗਾ ਮੈਂ ਵੀ ਕਵੀ ਆ ਕਹਿੰਦਾ ਤੂੰ ਕਵੀ ਫਟੇ ਪੁਰਾਣੇ ਤੇਰੇ ਕੱਪੜੇ ਨੇ ਟੁੱਟੀ ਹੋਈ ਤੇ ਜੁੱਤੀ ਪਾਈ ਹੋਈ ਐ ਤੂੰ ਕਹਿੰਦਾ ਮੈਂ ਕਵੀ ਆ ਤੂੰ ਤਾਂ ਮੰਗਤਾ ਲੱਗਦਾ ਮੰਗਤਾ ਸਤ ਸੰਗਿਓ ਇਹਨੇ ਉਹਦੀ ਗੱਲ ਦਾ ਗੁੱਸਾ ਨਹੀਂ ਕੀਤਾ ਥੋੜਾ ਗਾਂ ਗਿਆ ਇੱਕ ਸਿੱਖ ਨੂੰ ਆਖਿਆ ਵੀ ਕਵੀ ਦਰਬਾਰ ਕਦੋਂ ਲੱਗਦਾ ਹੈ ਉਹ ਸਿੱਖ ਨੇ ਬੜੇ ਪਿਆਰ ਨਾਲ ਆਖਿਆ ਸ਼ਾਮ ਨੂੰ 4 ਵਜੇ ਕਵੀ ਦਰਬਾਰ ਆਰੰਭ ਹੁੰਦਾ ਹੈ ਤੁਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਮੀਆਂ ਨੂੰ ਬੜਾ ਮਾਣ ਸਤਿਕਾਰ ਦਿੰਦੇ ਨੇ ਸਤ ਸੰਗਿਓ ਇਹ ਸ਼ਾਮ ਨੂੰ ਫਿਰ ਕਵੀ ਦਰਬਾਰ ਦੇ ਚ ਪਹੁੰਚਿਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਹਦੇ ਵੱਲ ਵੇਖਦੇ ਨੇ ਤੇ ਸਤਗੁਰ ਦੀ ਅੱਖ ਲੱਗੇ ਵੀ ਭਲਿਆ ਤੂੰ ਕਿੱਥੋਂ ਆਇਆ ਇਹਨੇ ਹੱਥ ਜੋੜਨੇ ਜੀ ਕਟਾਓ ਤੇ ਰਿਆਸ ਵਿੱਚੋਂ ਆਇਆ ਮੈਂ ਜੀ ਉਸ ਇਲਾਕੇ ਤੋਂ ਆਇਆ ਮੈਂ ਵੀ ਕਾਦੇ ਬਾਅਦ ਸਤਿਗੁਰੂ ਮੈਂ ਕਵੀ ਹਾਂ ਕਹਿੰਦੇ ਤੇਰਾ ਨਾਮ ਕੀ ਹੈ ਵੇਖੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਜਾ ਅੱਖ ਲੈ ਕਹਿੰਦੇ ਵੀ ਤੇਰਾ ਨਾਮ ਕੀ ਹੈ ਸਤਿਗੁਰੂ ਗਰੀਬਾਂ ਦਾ ਕਾਹਦਾ ਨਾਮ ਹੁੰਦਾ ਹੈ ਸਤਿਗੁਰੂ ਅੱਖਣ ਲੱਗੇ ਤੇਰੇ ਮਾਤਾ ਪਿਤਾ ਨੇ ਕੋਈ ਨਾ ਕੋਈ ਨਾਮ ਤੇਰਾ ਰੱਖਿਆ ਹੋਵੇਗਾ ਸਤਿਗੁਰੂ ਜੀ ਮਾਤਾ ਪਿਤਾ ਨੇ ਨਾਮ ਰੱਖਿਆ ਸੀ ਹੰਸਰਾਮ ਪਰ ਅਜ ਤੱਕ ਆਪਣੇ ਕੰਨਾਂ ਦੇ ਨਾਲ ਮੈਂ ਇਹ ਨਾਮ ਸੁਨਿਆ ਨਹੀਂ ਕਦੀ ਲੋਕ ਮੈਨੂੰ ਹੰਸੂ ਹੰਸੂ ਕਹਿੰਦੇ ਨੇ ਹੰਸੂ ਇੱਧਰਾ ਹੰਸੂ ਇਹ ਕੰਮ ਕਰ ਕਦੀ ਕਿਸੇ ਨੇ ਪਿਆਰ ਦੇ ਨਾਲ ਮੈਨੂੰ ਹੰਸ ਰਾਮ ਨਹੀਂ ਆਖਿਆ ਲੋਕ ਹੰਸੂ ਹੰਸੂ ਕਹਿੰਦੇ ਨੇ ਓਏ ਕਰਕੇ ਆਵਾਜ਼ਾਂ ਮਾਰਦੇ ਨੇ ਸਤਿਗੁਰੂ ਮੈਂ ਬੜਾ ਗਰੀਬ ਆ ਕੋਈ ਮੇਰੀ ਬਾਤ ਨਹੀਂ ਪੁੱਛਦਾ ਸਤਸੰਗੀਓ ਮੈਂ ਅੱਗੇ ਵੀ ਬੇਨਤੀ ਕਰਦਾ ਹੁੰਦਾ ਨਾ ਮੈਂ ਤੁਹਾਡੇ ਚਰਨਾਂ ਅੱਗੇ ਵੀ ਕਈ ਵਾਰ ਬੇਨਤੀ ਕਰਦਾ ਵਾਂ ਕਦੀ ਆਪਣੇ ਆ ਦੀ ਗਿਣਤੀ ਕਰਨੀ ਹੈ ਨਾ ਦੁੱਖ ਵੇਲੇ ਕਰਿਆ ਕਰੋ ਦੁੱਖ ਵੇਲੇ ਗਰੀਬੀ ਵੇਲੇ ਕਰਿਆ ਕਰੋ ਸੁੱਖ ਵੇਲੇ ਸਾਰੇ ਕਹਿੰਦੇ ਨੇ ਤੂੰ ਮੇਰਾ ਭਾਈ ਆ ਤੂੰ ਮੇਰਾ ਰਿਸ਼ਤੇਦਾਰ ਆ ਤੂੰ ਮੇਰਾ ਮਿੱਤਰ ਵਾਂ ਜੇ ਆਪਣੇ ਆ ਦੀ ਗਿਣਤੀ ਕਰਨੀ ਹੈ ਤਾਂ ਦੁੱਖ ਵੇਲੇ ਕਰਿਆ ਕਰੋ ਗਰੀਬੀ ਵੇਲੇ ਕਰਿਆ ਕਰੋ ਜਦੋਂ ਅੰਬਾਂ ਨੂੰ ਬੂਰ ਪਿਆ ਹੋਵੇ ਉਦੋਂ ਕੋਇਲ ਵੀ ਆ ਕੇ ਮਿੱਠੇ ਮਿੱਠੇ ਗੀਤ ਬੋਲਦੀ ਹੈ ਜਦੋਂ ਪੱਤ ਝੜਦਾ ਸਮਾਂ ਆਉਂਦਾ ਉਦੋਂ ਇਹ ਕੋਇਲ ਵੀ ਪਤਾ ਨਹੀਂ ਕਿੱਥੇ ਗਾਇਬ ਹੋ ਜਾਂਦੀ ਜੀ ਕੋਇਲ ਵੀ ਰੁੱਖਾਂ ਤੋਂ ਦੂਰ ਭੱਜ ਜਾਂਦੀ ਹੈ ਜਦੋਂ ਪੱਤ ਝੜਦਾ ਸਮਾਂ ਆਉਂਦਾ ਹੈ ਦੁੱਖ ਵੇਲੇ ਆਪਣੇ ਵੀ ਸਾਥ ਛੱਡ ਜਾਂਦੇ ਨੇ ਮਿੱਤਰ ਵੀ ਸਾਥ ਛੱਡ ਜਾਂਦੇ ਨੇ ਰਿਸ਼ਤੇਦਾਰ ਵੀ ਸਾਥ ਛੱਡ ਜਾਂਦੇ ਨੇ ਸਤਿਗੁਰ ਦੀ ਬਾਣੀ ਕਹਿੰਦੀ ਹੈ ਸੁਖ ਮੇ ਆਣ ਬਹੁਤ ਮਿਲ ਬੈਠਤ ਰਹਿਤ ਚਹੁ ਦਿਸ ਘੇਰੇ ਵਿਪਤ ਪੜੀ ਸਭ ਹੀ ਸੰਗ ਛੱਡਤ ਕਉ ਨ ਆਵਤ 네ਰੇ ਆਪਣਿਆਂ ਦੀ ਗਿੱਧੀ ਕਦੋਂ ਕਰਨੀ ਹੈ ਦੁੱਖ ਵੇਲੇ ਸਤਿਗੁਰੂ ਮੇਰੀ ਕੋਈ ਬਾਤ ਵੀ ਨਹੀਂ ਪੁੱਛਦਾ ਮੈਂ ਬੜਾ ਗਰੀਬ ਆ ਲੋਕ ਮੈਨੂੰ ਹੰਸੂ ਹੰਸੂ ਕਹਿੰਦੇ ਨੇ ਸਤਗੁਰੂ ਜੀ ਗਰੀਬ ਨਵਾਜ਼ ਕਲਗੀਧਰ ਪੀਤਮ ਜੀ ਆਖਣ ਲੱਗੇ ਹੰਸਰਾਮ ਜੀ ਪੇ ਸਾਨੂੰ ਕੋਈ ਕਵਿਤਾ ਸੁਣਾਓ ਜਦ ਸਤਗੁਰ ਦੇ ਮੁਖਾੜ ਬਿੰਦ ਤੇ ਸੁਣਿਆ ਨਾ ਹੰਸਰਾਮ ਜੀ ਇਹ ਮਨ ਚ ਸੋਚਦਾ ਦੁਨੀਆ ਵਾਲੇ ਮੈਨੂੰ ਹੰਸੂ ਹੰਸੂ ਕਹਿੰਦੇ ਨੇ ਅੱਜ ਕਲਗੀਧਰ ਪੀਤਮ ਇਹਨੂੰ ਹੰਸਰਾਮ ਜੀ ਕਹਿ ਕੇ ਬੁਲਾ ਰਹੇ ਨੇ ਸਤਗੁਰੂ ਜੀ ਫਿਰ ਆਖਣ ਲੱਗੇ ਹੰਸਰਾਮ ਜੀ ਕੋਈ ਕਵਿਤਾ ਸੁਣਾਓ ਫਿਰ ਇਹਨੇ ਹੱਥ ਜੋੜ ਲਏ ਜੀ ਬੜੇ ਪਿਆਰ ਦੇ ਨਾਲ ਕਵਿਤਾ ਇਹਨੇ ਸੁਣਾਈ ਸਤਗੁਰੂ ਜੀ ਫਿਰ ਆਖਣ ਲੱਗੇ ਹੋਰ ਕੋਈ ਕਵਿਤਾ ਸੁਣਾਓ ਨਾ ਫਿਰ ਦੂਜੀ ਕਵਿਤਾ ਸੁਣਾਈ ਸਤਗੁਰੂ ਜੀ ਕਹਿੰਦੇ ਹੰਸਰਾਮ ਜੀ ਬੜਾ ਆਨੰਦ ਆ ਰਿਹਾ ਹੋਰ ਕਵਿਤਾ ਸੁਣਾਓ ਇਹਨੇ ਤੀਜੀ ਕਵਿਤਾ ਸੁਣਾਈ ਤਕਰੀਬਨ ਕਰਦਿਆਂ ਕਰਦਿਆਂ ਸਵਾ ਘੰਟਾ ਬੀਤ ਗਿਆ ਅੱਜ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੇਵਲ ਦੇ ਕੇਵਲ ਹੰਸਰਾਮ ਜੀ ਦੇ ਕੋਲੋਂ ਹੀ ਕਵਤਾਵਾਂ ਸੁਨੀਆਂ ਜਿਹੜੇ ਵਧੀਆ ਵਧੀਆ ਕੱਪੜੇ ਪਾ ਕੇ ਬੈਠੇ ਸਨ ਕਵੀ ਹੂਰ ਕਿਸੇ ਦੀ ਅਜਵਾਰੀ ਨਹੀਂ ਆਈ ਕਿਸੇ ਨੂੰ ਸਮਾਂ ਨਹੀਂ ਮਿਲਿਆ ਜਦਨ ਇਕਲੀ ਕਵਤਾ ਸੁਣਾਈ ਸਤਿਗੁਰੂ ਬੜੇ ਪ੍ਰਸੰਨ ਹੋਏ ਆਪਣੇ ਖਜ਼ਾਨਚੀ ਨੂੰ ਕੋਲ ਬੁਲਾਇਆ RAMCHAND ਜੀ ਨੂੰ RAMCHAND ਵੇਖ ਜਾਣੇ ਤੇ ਕਿੰਨੀਆਂ ਮੋਹਰਾਂ ਨੇ ਕੁਝ ਸਮੇਂ ਬਾਅਦ ਆਇਆ ਸਤਿਗੁਰੂ ਜੀ 18000 ਮੋਰਾ ਨਿਕ ਜਾਨੇ ਵਿੱਚ ਸਤਿਗੁਰੂ ਜੀ ਨੇ ਲਿਆਓ ਅਤ ਬੜੇ ਪਿਆਰ ਦੇ ਨਾਲ ਹੰਸਰਾਮ ਜੀ ਨੇ ਇੱਕ ਵਤਾਵਾ ਸੁਣਾਈਆਂ ਨੇ ਇਹ ਸਾਰੀਆਂ ਮੋਰਾ ਇਹਨੂੰ ਦੇ ਦਿਓ ਹੰਸਰਾਮ ਨੇ ਗੁਰਮੁਖ ਕੋ ਦੋਵੇਂ ਹੱਥ ਜੋੜ ਲਏ ਸਤਿਗੁਰੂ ਜੀ ਮੈਨੂੰ 2-4 ਮੋਰਾ ਹੀ ਬਹੁਤ ਨਹੀਂ ਮੇਰਾ ਗੁਜ਼ਾਰਾ ਹੋ ਜਾਵੇਗਾ ਐ ਦੇਖ ਜਾਨ ਨੇ ਮੈਂ ਕੀ ਕਰਨਾ ਹੈ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਤੁਸੀਂ ਬਰੇ ਪਿਆਰ ਦੇ ਨਾਲ ਕਵਤਾਵਾਂ ਸੁਨਾਈਆਂ ਨੇ ਇਹ ਸਾਰੀਆਂ ਮੋਹਰਾਂ ਤੁਹਾਨੂੰ ਦੇਣੀਆਂ ਨੇ ਛੱਡੀਆਂ ਦੇ ਮੋਹਰਾਂ ਬਾਤੀਆਂ ਸਾਰੀਆਂ ਮੋਹਰਾਂ ਕਵੀ ਹੰਸਰਾਬ ਨੂੰ ਸਤਗੁਰੂ ਨੇ ਦਿੱਤੀਆਂ ਤੇ ਖਜ਼ਾਨਚੀ ਨੂੰ ਆਖਣ ਲੱਗੇ ਜਿਹੜੀ ਗਵਾਲੀਅਰ ਦੀ ਸੰਗਤ ਵੱਲੋਂ ਇੱਕ ਹਾਥੀ ਆਇਆ ਸੀ ਨਾ ਉਹ ਹਾਥੀ ਵੀ ਹੰਸਰਾਬ ਜੀ ਕਵੀ ਨੂੰ ਦੇ ਦਿਓ ਐਦਰ ਹੰਸਰਾਮ ਦੇ ਅੱਖਾਂ 'ਚ ਥਰੂ ਵਗਦੇ ਪਏ ਨੇ ਐਡੇ ਗਰੀਬ ਨਵਾਜ਼ ਸਤਿਗੁਰੂ ਜੀ ਹੇ ਗਰੀਬ ਨਵਾਜ਼ ਮੈਂ ਸੁਣਿਆ ਸੀ ਤੁਸੀਂ ਗਰੀਬ ਨਵਾਜ਼ ਹੋ ਜੈਸਾ ਸਤਿਗੁਰੂ ਸੁਣੀਦਾ ਤੈਸੋ ਹੀ ਮੈਂ ਡੀਠ ਸਤਗੁਰ ਤੇਰੀਆਂ ਵਡਿਆਈਆਂ ਸੁਨੀਆਂ ਸਨ ਅਜ ਅੱਖਾਂ ਦੇ ਨਾਲ ਵੇਖਵੇਂ ਨਹੀਂ ਹੈ ਮਹਾਰਾਜ ਐਡੇ ਗਰੀਬ ਨਿਵਾਜ ਹੋ ਐਸੀ ਲਾਲ ਤuj ਬਿਨ ਕੌਣ ਕਰੇ ਗਰੀਬ ਨਿਵਾਜ ਉਸਈਆ ਮੇਰਾ ਮਾਥੇ ਛਤਰ ਧਰੇ ਜਾਂਕੀ ਛੋਦ ਜਗਤ ਕੋ ਲਾਗੇ ਤਾਂ ਪਰ ਤੂੰ ਹੀ ਧਰੇ ਨੀਚੇ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੇ ਕਲਗੀਧਰ ਪ੍ਰੀਤਮ ਬੜੇ ਗਰੀਬ ਨਵਾਜ਼ ਨੇ ਗਵਾਲੀਅਰ ਦੀ ਸੰਗਤ ਲੋ ਜਿਹੜਾ ਹਾਥੀ ਭੇਟਾ ਕੀਤਾ ਗਿਆ ਸੀ ਉਹ ਵੀ ਹੰਸਰਾਮ ਨੂੰ ਦਿੱਤਾ ਆਖਿਆ ਹੰਸਰਾਮ ਤੈਨੂੰ ਰਾਜਾ ਬਨਉਣਾ ਹੈ ਰਾਜਾ ਹੁਣ ਤੂੰ ਗੁਰੂ ਨਾਨਕ ਦੀ ਸ਼ਰਨ ਵਿੱਚ ਆਇਆ ਹੈ ਅੱਜ ਤੋਂ ਤੇਰੀ ਜ਼ਿੰਦਗੀ ਰਾਜਿਆਂ ਵਾਲੀ ਹੋਵੇਗੀ ਜਿੰਦਾ ਜੀਵਨ ਤੂੰ ਰਾਜਿਆਂ ਵਾਂਗ ਬਤੀਤ ਕਰੇਂਗਾ ਸਤ ਸੰਗਿਓ ਇਹ 2-3 ਦਿਨ ਰਹਿ ਕੇ ਸਤਗੁਰੂ ਦੀ ਸ਼ਰਧ ਵਿੱਚ ਇਹਨੇ ਮਾ ਅਨੰਦ ਪ੍ਰਾਪਤ ਕੀਤਾ ਤੇ ਤੀਸਰੇ ਦਿਨ ਜਦੋਂ ਚੱਲਿਆ ਨਾ ਗੁਰੂ ਗੋਬਿੰਦ ਸਿੰਘ ਮਾਰਦੇ ਕੋ ਅੱਗੇ ਲੈਣ ਵਾਸਤੇ ਹੈ ਸਤਗੁਰੂ ਨੂੰ ਅੱਗੇ ਆ ਬਖਸ਼ੋ ਸਤਗੁਰੂ ਨੇ ਗੁਰਮੁਖ 11 ਸਿੱਖ ਇਹਦੇ ਨਾਲ ਭੇਜੇ ਗੁਰਮੁਖ 11 ਸਿੱਖ ਇੱਕ ਸਿੱਖ ਨੂੰ ਹੁਕਮ ਕੀਤਾ ਤੁਸੀਂ ਅੱਗੇ-ਅੱਗੇ ਘੋੜੇ ਤੇ ਨਗਾਰਾ ਰੱਖ ਕੇ ਨਗਾਰਾ ਵਜਾਉਣਾ ਹੈ ਤੇ ਹਾਥੀ ਦੇ ਉੱਪਰ ਬੜੀ ਸੋਹਣੀ ਪਾਲਕੀ ਸਜਾ ਦਿੱਤੀ ਤੇ ਪਾਲਕੀ ਦੇ ਹੰਸਰਾਮ ਜੀ ਨੂੰ ਬਿਠਾ ਦਿੱਤਾ ਪਿੱਛੇ 10 ਤੇ ਘੋੜਿਆਂ ਦੇ ਨੇ ਜਿਨ੍ਹਾਂ ਨੇ ਘੋੜਿਆਂ ਤੇ ਖਜ਼ਾਨਾ ਲੱਦਿਆ ਹੋਇਆ ਹੈ ਹੰਸਰਾਮ ਨੇ ਜਦੋਂ ਇਹ ਸਾਰਾ ਵੇਖਿਆ ਗੁਰੂ ਗੋਬਿੰਦ ਸਿੰਘ ਜੀ ਮਾਰੇ ਮੇਰਾ ਐਡਾ ਸਤਿਕਾਰ ਕਰਦੇ ਪਏ ਨੇ ਇੱਕ ਹਾਥੀ ਤੋਂ ਉਤਰਿਆ ਅਗਰਮਕੋ ਤੇ ਸਤਗੁਰ ਦੇ ਚਰਨਾਂ ਤੇ ਆਪਣਾ ਮਸਤਕ ਰੱਖ ਦਿੱਤਾ ਸਤਗੁਰੂ ਜੀ ਜੇ ਤੁਹਾਡੀ ਆਗਿਆ ਆਵੇ ਤੁਹਾਡੇ ਚਰਨਾਂ 'ਚ ਬੇਨਤੀ ਮੈਂ ਕਰਾਂ ਸਤਿਗੁਰੂ ਸਰਾ ਮਸਕੂਰਾ ਪਈ ਪਿਤਾ ਜੀ ਸਭ ਜਾਣਦੇ ਨੇ ਪਰ ਦੇ ਉਹਨੇ ਘਟ ਘਟ ਕੇ ਅੰਦਰ ਕੀ ਜਾਣਿਤ ਭਲੇ ਬੁਰੇ ਕੀ ਪੀਰ ਪਛਾਨਦ ਭਾਈ ਨੰਦਰਾਜ ਜੀ ਕਹਿੰਦੇ ਕਹਿੰਦੇ ਤੇ ਗਰਾ ਫਤਾਹ ਗੁਰੂ ਗੋਬਿੰਦ ਸਿੰਘ ਜਾਨੋ ਦਿਲ ਦਾ ਰਹਾ ਗੁਰੂ ਗੋਬਿੰਦ ਸਿੰਘ ਦਿਲਾਂ ਦੀ ਜਾਣਨ ਵਾਲੇ ਕਲਗੀਧਰ ਪ੍ਰੀਤਮ ਗਰੀਬ ਨਵਾਜ ਨੇ ਸਤਗੁਰੂ ਜੀ ਚੋਜੀ ਪ੍ਰੀਤਮ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਤਗੁਰੂ ਜੀ ਤੁਹਾਡੀ ਆਗਿਆ ਹੋਵੇ ਤੇ ਤੁਹਾਡੇ ਕੋਲੇ ਕੁਝ ਹੋਰ ਮੈਂ ਮੰਗਾ ਹੋਣਾ ਸਤਗੁਰੂ ਜੀ ਕਹਿੰਦੇ ਹੰਸਰਾਮ ਜੀ ਕੀ ਕਹਿਣਾ ਚਾਹੁੰਦੇ ਖੁੱਲ ਕੇ ਆਖੋ ਸਤਗੁਰੂ ਤੁਹਾਡੇ ਕੋ ਹਾਥੀ ਮੰਗਿਆ ਨਹੀਂ ਮੈਂ ਤੁਸੀਂ ਆਪੇ ਕਿਰਪਾ ਕੀਤੀ ਹਾਥੀ ਦਿੱਤਾ ਮੈਨੂੰ ਸਤਗੁਰੂ ਤੁਹਾਡੇ ਕੋਲ ਮੋਹਰਾ ਮੰਗਿਆ ਨਹੀਂ ਖਜ਼ਾਨਾ ਮੰਗਿਆ ਨਹੀਂ ਤੁਸੀਂ ਆਪੇ ਕਿਰਪਾ ਕੀਤੀ ਖਜ਼ਾਨਾ ਦਿੱਤਾ ਮੈਨੂੰ ਸਤਿਗੁਰੂ ਜੀ ਕਿਰਪਾ ਕਰੋ ਗਰੀਬ ਦੀ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿਰਪਾ ਕਰਨੀ ਸਤਿਗੁਰੂ ਜੀ ਮੈਨੂੰ ਆਪਣੇ ਚਰਨਾਂ 'ਚ ਥਾਂ ਦੇ ਦੇਣੀ ਮਹਾਰਾਜ ਜੀ ਮੈਨੂੰ ਆਪਣੇ ਚਰਨਾਂ 'ਚ ਥਾਂ ਦੇ ਦੇਣੀ ਗੁਰੂ ਗੋਬਿੰਦ ਸਿੰਘ ਮਾਰੇ ਬੜੇ ਪ੍ਰਸੰਨ ਹੋਏ ਸਤਿਗੁਰੂ ਨੇ ਘੁੱਟ ਕੇ ਗਲ ਦੇ ਨਾਲ ਲਾਇਆ ਵੇਖੋ ਗੁਰਮੁਖੋ ਇੱਕ ਉਸ ਸਮਾਂ ਹੁੰਦਾ ਹੈ ਜਦੋਂ ਸਿੱਖ ਬੇਨਤੀ ਕਰਦਾ ਹੈ ਪ੍ਰਭ ਕੀ ਜੇ ਕਿਰਪਾ ਨਿਧਾਨ ਹਮ ਹਰ ਗੁਣ ਗਾਵਾਂਗੇ ਹਉ ਤੁਮਰੀ ਕਰੂੰ ਤੇ ਆਸ ਪ੍ਰਭ 모ਹੇ ਕਬ ਗੱਲ ਲਾਵਾਂਗੇ ਜਦੋਂ ਸਿੱਖ ਦਾ ਗੁਰੂ ਨਾਲ ਪਿਆਰ ਪੈ ਜਾਵੇ ਫੇ ਗੁਰੂ ਆਪ ਸਿੱਖ ਨੂੰ ਆਪਣੇ ਗਲ ਦੇ ਨਾਲ ਲੈਂਦਾ ਹੈ ਸਤਗੁਰੂ ਜੀ ਆਖਣ ਲੱਗੇ ਹੰਸਰਾਮ ਜੀ ਇਹ ਬੜੀ ਵੱਡੀ ਧਾਤ ਤੁਸੀਂ ਮੰਗੀ ਹੈ ਚਰਨੈ ਥਾਂ ਬੜੀ ਵੱਡੀ ਜ਼ਾਤ ਮੰਗੀ ਐ ਸਤਿਗੁਰ ਕਿਰਪਾ ਕਰੋ ਤਰਸ ਕਰ ਤੁਹਾਡੇ ਘਰ ਕਿਹੜਾ ਕੋਈ ਘਾਟਾ ਹੈ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ ਘਰ ਤਾਂ ਤੇਰੇ ਸਭ ਕੁਛ ਹੈ ਜਿਸ ਦੇਹ ਸੁਪਾਵੇ ਸਤਿਗੁਰ ਤੁਹਾਡੇ ਘਰ ਕੋਈ ਘਾਟਾ ਨਹੀਂ ਕਿਰਪਾ ਕਰੋ ਚਰਨੈ ਥਾਂ ਵੀ ਦੇ ਦਿਓ ਮਹਾਰਾਜ ਜੀ ਖਜ਼ਾਨਾ ਵੀ ਤੁਸੀਂ ਬਖਸ਼ਿਆ ਹਾਥੀ ਵੀ ਬਖਸ਼ਿਆ ਮਹਾਰਾਜ ਜੀ ਹੁਣ ਚਰਨੈ ਥਾਂ ਵੀ ਬਖਸ਼ ਨਹੀਂ ਮਹਾਰਾਜ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਗੁਰਨਾਨਕ ਦਾ ਘਰ ਹੈ ਇੱਥੇ ਕੋਈ ਜੋ ਮੰਗਦਾ ਹੈ ਜਿਹੜੀ ਭਾਵਨਾ ਦੇ ਨਾਲ ਮੰਗਦਾ ਹੈ ਗੁਰਨਾਨਕ ਬਾਦਸ਼ਾਹ ਜੀ ਉਹਦੀ ਝੋਲੀ ਪੜਦੇ ਨੇ ਹੰਸਰਾਮ ਜੀ ਜੇ ਚਰਨਾਂ ਦੇ ਥਾਂ ਚਾਹੀਦੀ ਹੈ ਨਾ ਫਿਰ ਅਨੰਦਪੁਰ ਸਾਹਿਬ ਆਉਂਦੇ ਜਾਂਦੇ ਰਹਿਣਾ ਯਾ ਕਿਹਾ ਅਨੰਦਪੁਰ ਸਾਹਿਬ ਆਉਂਦੇ ਜਾਂਦੇ ਰਹਿਣਾ ਭਾਵ ਗੁਰਸਿੱਖਾਂ ਦੀ ਸੰਗਤ ਕਰਦੇ ਰਹਿਣਾ ਸੰਗਤ ਕਰਨੀ ਬੜੀ ਜ਼ਰੂਰੀ ਏ ਗੁਰਮੁਖੋ ਕਿਉਂ ਵਿੱਚ ਸੰਗਤ ਹਰਬ ਵਸੇ ਜਿਉ ਸੰਗਤ ਚ ਆ ਪਰਮਾਤਮਾ ਦਾ ਵਾਸਾ ਹੁੰਦਾ ਹੈ ਪਰਮੇਸ਼ਰ ਦਾ ਵਾਸਾ ਹੁੰਦਾ ਹੈ ਸਤਗੁਰੂ ਅਖਲੇ ਕਵੀ ਹੰਸਰਾਮ ਜੀ ਜੇ ਚਰਣਾ ਜਗ੍ਹਾ ਚਾਹੀਦੀ ਹੈ ਵੇ ਸੰਗਤ ਵਿੱਚ ਆਨੰਦਪੁਰ ਸਾਹਿਬ ਆਉਂਦੇ ਜਾਂਦੇ ਰਹਿਣਾ ਪਾਵ ਗੁਰੂ ਘਰ ਨਾਲ ਸਾਂਝ ਬਣਾਈ ਰੱਖਿਓ ਆਪਣੀ ਸਤਸੰਗਿਓ ਇਨੇ ਸਾਧਗੁਰੂ ਅਗਿਆ ਲਈ ਹਾਤੀ ਦੇ ਉੱਪਰ ਪਾਲਕੀ ਤੇ ਬੈਠਾ ਤੇ ਅਗਲੇ ਪਾਸੇ ਘੋੜੇ ਦੇ ਸਿੱਖ ਬੈਠ ਕੇ ਨਗਾਰਾ ਵਜਾ ਰਿਹਾ ਹੈ ਪਿੱਛੇ ਹੋਰ 10 ਸਿੱਖ ਨੇ ਘੋੜਿਆਂ ਤੇ ਬੈਠੇ ਹੋਏ ਨੇ ਖਜ਼ਾਨਾ ਲੱਦਿਆ ਹੋਇਆ ਇਹ ਜਾ ਰਿਹਾ ਹੈ ਜਦੋਂ ਇਹ ਕਟੌਚ ਰਿਆਸਤ ਤੇ ਪਹੁੰਚਿਆ ਨਾ ਕਟੌਚ ਦਾ ਰਾਜਾ ਰਾਜਾ ਕਿਰਪਾਲ ਚੰਦ ਕਟੌਚੀਆ ਉਹ ਕਦੇ ਸ਼ਿਕਾਰ ਖੇਡਣ ਆਇਆ ਹੋਇਆ ਜੀ ਜੰਗਲ ਦੇ ਵਿੱਚ ਉਨੇ ਵੇਖਿਆ ਨਗਾਰੇ ਦੀ ਆਵਾਜ਼ ਆ ਰਹੀ ਹੈ ਦੂਰੋਂ ਵੇਖਦਾ ਹੈ ਸਤਸੰਗਿਓ ਕੀ ਵੇਖਦਾ ਹਾਥੀ ਦੇ ਉੱਪਰ ਬੜੀ ਸੋਹਣੀ ਪਾਲਕੀ ਹੈ ਤੇ ਪਾਲਕੀ 'ਤੇ ਕੋਈ ਬੈਠਾ ਹੋਇਆ ਹੈ ਪਿੱਛੇ ਵੀ ਖਜ਼ਾਨੇ ਦੇ ਲੱਦੇ ਹੋਏ 10 ਘੋੜੇ ਨੇ ਸਤਸੰਗਿਓ ਭਾਗਾਂ ਵਾਲਿਓ ਇਹ ਰਾਜਾ ਆਪਣੇ ਅਹਿਲ ਕਰਨ ਦੇ ਅੱਗੇ ਹੁੰਦਾ ਹੈ ਹੱਥ ਜੁੜ ਕੇ ਖਲੋ ਜਾਂਦਾ ਹੈ ਜਦੋਂ ਹਾਥੀ ਇਹਦੇ ਕੋਲ ਪਹੁੰਚਦਾ ਹੈ ਇਹ ਅਤਜੁਰ ਕੀ ਕਹਿੰਦਾ ਜੀ ਤੁਸੀਂ ਕਿਸ ریاست ਦੇ ਰਾਜੇ ਹੋ ਤੁਸੀਂ ਕਿੱਥੋਂ ਦੇ ਰਾਜੇ ਹੋ ਅੱਗੋਂ ਬੜੀ ਨਿਮਰਤਾ ਦੇ ਨਾਲ ਕਵੀ ਅੰਸਰਾਜ ਜੀ ਆਖਦੇ ਨੇ ਕਿੰਨੇ ਮੈਂ ਕਿਸੇ ریاست ਦਾ ਰਾਜਾ ਨਹੀਂ ਕਹਿੰਦਾ ਨਹੀਂ ਤੁਸੀਂ ਰਾਜੇ ਹੋ ਕਿਸੇ ریاست ਦੇ ਸੱਚ ਦੱਸੋ ਮੈਨੂੰ ਇਹਦੀਆਂ ਅੱਖਾਂ ਅੱਥਰੂ ਆ ਗਈ ਕਹਿੰਦਾ ਮੈਂ ਜਿਸ ریاست ਵਿੱਚ ਮੈਨੂੰ ਕੋਈ ਪੁੱਛਦਾ ਨਹੀਂ ਸੀ ਅੱਜ ਰਾਜਾ ਜੀ ਹੱਥ ਜੋੜ ਕੇ ਖੜੋਤਾ ਪਿਆ ਉਹ ਵੀ ਮੈਨੂੰ ਕਹਿ ਰਿਹਾ ਕਿਸ ریاست ਦੇ ਰਾਜੇ ਹੋ ਇਹਦਾ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਨਾਲ ਹੋਰ ਪਿਆਰ ਦੁਰਮੁਖੋ ਵੱਧਦਾ ਹੈ ਅੰਦਰੋਂ ਕਲਗੀਧਰ ਪ੍ਰਭੂ ਦੇ ਸ਼ੁਕਰਾਨੇ ਪਿਆ ਕਰਦਾ ਹੈ ਰਾਜਾ ਫਿਰ ਆਖਣ ਲੱਗਾ ਤੁਸੀਂ ਕਿਸੇ ریاست ਦੇ ਰਾਜੇ ਹੋ ਕਿੱਥੋਂ ਦੇ ਰਾਜੇ ਹੋ ਤੁਸੀਂ ਇਹ ਆਖਣ ਲੱਗਾ ਮੈਂ ਰਾਜਾ ਨਹੀਂ ਫਿਰ ਕਿਹਾ ਤੁਸੀਂ ਕੌਣ ਹੋ ਫਿਰ ਹਾਥੀ ਤੇ ਬੈਠੇ ਹੋ ਕੌਣ ਹੋ ਇਨੇ ਪਤਾ ਕੀ ਆਖਿਆ ਕਬੀ ਅਨਸਰਾਜ ਨੇ ਕਿੰਦਾ ਉਹ ਰਾਜਨ ਸਤ ਪੁੱਛੇ ਨਾ ਸਤ ਪੁੱਛੇ ਮੈਂ ਕੋਈ ਰਾਜਾ ਹੈ ਦੂਜਾ ਨਹੀਂ ਵੇ ਤੂੰ ਕੌਣ ਹੈ ਕਿੰਦੇ ਮੈਂ ਗੁਰੂ ਗੋਬਿੰਦ ਸਿੰਘ ਦੇ ਘਰ ਦਾ ਮੰਗਤਾ ਹਾਂ ਮੰਗਤਾ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਸਤ ਸੰਗਿਓ ਇਹ ਆਪਣੇ ਨਗਰ ਤੇ ਪਹੁੰਚਦਾ ਫਿਰ ਏ ਹੁਣ ਗੁਰੂ ਗੋਬਿੰਦ ਸਿੰਘ ਦਾ ਸ਼ੁਕਰਾਨੇ ਕਰਦਾ ਜਦੋਂ ਵੀ ਸਮਾਂ ਲੱਗਦਾ ਹੈ ਕਵੀ ਹੰਸ ਰਾਜ ਸਤਿਗੁਰ ਦੀ ਸ਼ਰਨ ਵਿੱਚ ਆਉਂਦਾ ਹੈ ਸਤਿਗੁਰ ਦੀ ਸ਼ੁਕਰਾਨੇ ਕਰਦਾ ਹੈ ਨੀਚੇ ਉੱਚ ਕਰੇ ਮੇਰਾ ਗੋਬਿੰਦ ਹਰ ਜਿਓ ਨਿਮਾਨਿਆ ਤੂੰ ਮਾਨ ਨੱਚੀ ਜਿਆ ਚੀਜ਼ ਕਰੇ ਮੇਰਾ ਗੋਬਿੰਦ ਤੇਰੀ ਕੁਦਰਤ ਕੋ ਕੁਰਬਾਨ 52 ਕਵੀ ਹੋਏ ਨੇ ਫਿਰ ਉਹ ਕਵੀਆਂ ਚ ਫਿਰ ਇਹਦਾ ਕਵੀ ਦਾ ਨਾਮ ਆਇਆ ਕਵੀ ਰਾਜ ਹੰਸ ਰਾਜ ਕਵੀ ਪ੍ਰੇਕੋ ਸਾਧੂ ਨੇ ਕਿਵੇਂ ਮਾਣ ਸਤ ਕਰ ਦਿੱਤਾ ਉਸ ਦਾਤੇ ਦਾ ਪੜਕਾਰ ਦਿਹਾਰਾ ਆ ਰਿਹਾ ਹੈ ਦਾਤਾ ਬਹੁਤ ਹੀ ਗਰੀਬ ਨਵਾਜ ਹੈ ਆਓ ਵਿਚਾਰ ਕਰਦੇ ਹਾਂ ਇੱਕ ਨੇ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ ਸਤਗੁਰੂ ਬਖਸ਼ਣ ਜੋਗ ਨੇ ਸਤਗੁਰੂ ਦੇ ਸਾਧਨ ਬਖਸ਼ਣ ਜੋਗ ਹੈ ਦੱਸ ਦਿਓ ਭੁੱਲਾਂ ਬਖਸ਼ੋ ਜੀ ਬਖਸ਼ਿਓ ਜਿਉ ਅਸੀਸ ਪ੍ਰਵਨੋ ਫਤਿਹ ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ